Punjab State Rajput Kalyan Board, Punjab सरकार के चेयरमैन श्री स्वर्ण सिंह सलारिया ने आज संगठनात्मक ढांचे को मजबूत करने के उद्देश्य से महत्वपूर्ण नियुक्तियां की। इस क्रम में बेनी मनहास को Zonal In-charge Hoshiarpur Chandigarh तथा पिंदरपाल सिंह को Halka In-charge Dinanagar नियुक्त किया गया है। चेयरमैन सलारिया ने कहा कि इन नियुक्तियों का मुख्य उद्देश्य संगठन को मजबूत करना और बोर्ड की योजनाओं एवं गतिविधियों को जमीनी स्तर तक पहुंचाना है। उन्होंने विश्वास जताया कि नए पदाधिकारी पूरी निष्ठा और ईमानदारी से अपनी जिम्मेदारियां निभाएंगे। इस अवसर पर कई पदाधिकारी एवं कार्यकर्ता उपस्थित रहे।
ਸਭ ਤੋਂ ਪਹਿਲੇ ਤਾਂ ਮੈਂ ਬੈਨੀ ਠਾਕੁਰ ਨੂੰ ਅੱਜ Punjab State Rajput Kalyan Board ਦੇ Zonal Head In-charge Hoshiarpur district onward till Chandigarh ਤੱਕ ਇਹਨਾਂ ਨੂੰ ਸਾਰੀ ਜ਼ਿੰਮੇਵਾਰੀ ਦੇਣਾ ਔਰ ਇਹ ਗਵਰਨਮੈਂਟ ਦਾ ਅਪਾਇੰਟਮੈਂਟ ਹੈਗੀ ਹੈ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ ਆਪਣੇ ਏਰੀਆ ਦਾ ਪੂਰਾ ਖਿਆਲ ਰੱਖਣਾ। ਰਾਜਪੂਤ ਬਰਾਦਰੀ, ਰਾਜਪੂਤ ਜਾਤੀ, ਰਾਜਪੂਤ ਪਰਿਵਾਰ, ਇਹ ਸਾਡੇ ਜਿਹੜੇ ਹੀਰੋ ਰਹਿ ਚੁੱਕੇ ਨੇ, ਸਾਡੇ ਜਿਹੜੇ ਸੂਰਮੇ ਰਹਿ ਚੁੱਕੇ ਨੇ, ਜਿਨ੍ਹਾਂ ਨੇ ਬਲੀਦਾਨ ਦਿੱਤੇ ਨੇ, ਇਹ ਉਹਨਾਂ ਦੀ ਸੋਚ ਨਹੀਂ ਸੀਗੀ, ਉਹਨਾਂ ਨੇ ਕੀਤਾ ਸੀਗਾ ਕਿ ਕੋਈ ਰਾਜਪੂਤ ਕਿਤੇ ਵੀ ਤਾਕਤ 'ਚ ਹੋਏ, ਕਿਤੇ ਏਰੀਆ ਦਾ ਇੰਚਾਰਜ ਹੋਏ, ਉਹ ਸਾਰੇ ਕਮਜ਼ੋਰ ਬੰਦਿਆਂ ਨੂੰ ਨਾਲ ਲੈ ਕੇ ਚੱਲੇ। ਬਾਕੀ ਜਿਹੜੇ ਹੋਰ ਬਰਾਦਰੀ ਦੇ ਲੋਕ ਨੇ, ਉਹ ਐਸਸੀ ਹੋਏ, ਐਸਟੀ ਹੋਏ, ਐਸਸੀ ਹੋਏ, ਕੋਈ ਪਰਿਵਾਰ ਹੋਏ, ਪੰਜਾਬ ਦਾ ਹੋਏ, ਉਹਨੂੰ ਨਾਲ ਲੈ ਕੇ ਚੱਲੇ। ਲੇਕਿਨ ਅੱਜ ਮੈਂ ਠਾਕੁਰ ਸਾਹਿਬ ਨੂੰ, ਬੈਨੀ ਠਾਕੁਰ ਸਾਹਿਬ ਨੂੰ ਇਹ ਕਹਿ ਦੇਣਾ ਕਿ ਜਿਹੜੀ ਵੀ ਜ਼ਿੰਮੇਵਾਰੀ ਤੁਹਾਨੂੰ ਅੱਜ ਦਿੱਤੀ ਹੈ, ਜਿਹੜਾ ਪਹਿਲੇ 77 ਸਾਲ 'ਚ ਪੰਜਾਬ 'ਚ ਰਾਜਪੂਤਾਂ ਦਾ ਕਲਿਆਣ ਨਹੀਂ ਹੋਇਆ, ਹੁਣ ਇਹ ਮੌਕਾ ਆ ਗਿਆ ਹੈ ਕਿ ਕਲਿਆਣ ਬੋਰਡ ਜਿਹੜਾ ਹੁਣ ਬਣਿਆ ਹੈ, ਮੈਂ ਆਪਣੀ ਸਾਰੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੇ ਪੰਜਾਬ ਸੂਬੇ ਦੇ ਪ੍ਰਭਾਰੀ ਆਦਰਨੀय ਮਨੀਸ਼ ਸਿਸੋਦੀਆ ਜੀ, ਸਾਰੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਸਾਨੂੰ ਤੁਸੀਂ ਮੌਕਾ ਦਿੱਤਾ ਹੈ ਸਮਾਜ 'ਚ ਕੁਝ ਕਰਨ ਦਾ। ਯਕੀਨ ਨਾਲ ਕਹਿ ਸਕਦੇ ਹਾਂ ਕਿ ਕੋਈ ਚੀਜ਼ ਬਾਕੀ ਨਹੀਂ ਰਹੇਗੀ, ਹੋਏਗਾ ਜੋ ਤੁਸੀਂ ਚਾਹਿਆ ਉਹ ਤੋਂ ਵੀ ਜ਼ਿਆਦਾ ਕਰਾਂਗੇ ਔਰ ਸਮਾਜ ਵਾਸਤੇ, ਸਟੇਟ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਬਿਲਕੁਲ ਖੁੱਲ੍ਹ ਕੇ ਕੰਮ ਕਰਾਂਗੇ। ਉਹ ਕੰਮ ਤੁਹਾਨੂੰ ਬਹੁਤ ਜਲਦੀ ਨਜ਼ਰ ਆਉਣਗੇ, ਕਿਉਂਕਿ ਸਾਡਾ ਯੂਥ ਪੰਜਾਬ ਦਾ ਜਿੰਨਾ ਵੀ ਅਨਇੰਪਲੋਇਡ ਹੈ, ਮੇਰੀ ਕੋਸ਼ਿਸ਼ ਰਹੇਗੀ ਐਜ਼ ਏ ਚੇਅਰਮੈਨ Punjab State Rajput Kalyan Board ਕਿ ਮੇਰੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੰਮ ਮਿਲੇ, ਜ਼ਿਆਦਾ ਤੋਂ ਜ਼ਿਆਦਾ ਗਵਰਨਮੈਂਟ ਜੌਬ ਮਿਲੇ। ਔਰ ਜਿਹੜੇ ਵੀ ਮੈਨੂੰ ਸੁਣ ਰਹੇ ਨੇ, ਉਹ ਆਪਣਾ ਰਿਜ਼ਿਊਮ ਮੈਨੂੰ ਭੇਜਣ। ਮੈਂ ਯਕੀਨ ਨਾਲ ਕਹਿਣਾ, ਅਗਰ 50,000, 1 ਲੱਖ ਰਿਜ਼ਿਊਮ ਮੇਰੇ ਕੋਲ ਆਏਗਾ, ਜਿਹੜੇ ਵੀ ਲੋਕੀ ਪਿੰਡਾਂ 'ਚ ਬੈਠੇ ਨੇ, ਸ਼ਹਿਰਾਂ 'ਚ ਬੈਠੇ ਨੇ, ਕਿਤੇ ਵੀ ਬੈਠੇ ਨੇ, ਕੁਛ ਨਹੀਂ ਤੇ 5-10% ਨੌਕਰੀਆਂ ਤੇ ਮੈਂ ਜ਼ਰੂਰ ਦਿਲਾਂਗਾ। ਇਹ ਮੇਰੀ ਤੁਹਾਡੇ ਵਾਅਦਾ ਰਹਾ। ਗੱਲ ਕਰੀਏ।
ਅੱਜ ਸਾਡੇ ਵੱਡੇ ਭਾਜੀ ਸਮਾਜ ਸੇਵੀ ਸਾਡੇ ਸਵਰਨ ਸਲਾਰੀਆ ਜੀ, Chairman Punjab Kalyan Board ਜੀ ਦੇ, ਇਹਨਾਂ ਨੇ ਸਾਨੂੰ ਜਿਹੜੀ ਜ਼ਿੰਮੇਵਾਰੀ ਜ਼ੋਨਲ ਹੈੱਡ ਦੀ ਦਿੱਤੀ ਹੈਗੀ ਹੈ, ਅਸੀਂ ਪੂਰੇ ਪੁਰਜ਼ੋਰ ਨਾਲ ਨਿਭਾਵਾਂਗੇ ਔਰ ਵਧੀਆ ਤਰੀਕੇ ਨਾਲ ਨਿਭਾਵਾਂਗੇ। ਤੇ ਅਸੀਂ ਪੰਜਾਬ ਸਰਕਾਰ, ਸੀਐਮ ਸਾਡੇ ਭਗਵੰਤ ਮਾਨ ਜੀ ਦਾ ਤੇ ਸਾਡੇ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੀ ਇਹਨਾਂ ਨੇ ਸਾਡੀ ਜ਼ਿੰਮੇਵਾਰੀ ਸਾਡੇ ਸਿਰ ਤੇ ਲਾਈ ਹੈ। ਜੈ ਦੇਵਾ।
ਇਹ ਮੁੰਡਾ, ਆ ਜਾ ਪੁੱਤਰ, ਚਲੋ ਰੱਖ ਨਾਲ ਹੱਥ ਰੱਖ।
ਮੈਂ ਪਿੰਦਰਪਾਲ ਸਿੰਘ ਰਾਜੂ ਦੀਨਾਨਗਰ ਤੋਂ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਪੰਜਾਬ ਕਲਿਆਣ ਬੋਰਡ ਵੱਲੋਂ। ਮੈਂ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਆਪਣੇ ਭਰਾਵਾਂ ਨੂੰ, ਜਿਨ੍ਹਾਂ ਦਾ ਮਿਆਰ, ਜਿਨ੍ਹਾਂ ਨੂੰ ਨੌਕਰੀਆਂ ਵਾਸਤੇ ਨਹੀਂ, ਜਿੱਦਾਂ ਸਲਾਰੀਆ ਸਾਹਿਬ ਨੇ ਹੁਣੇ ਦੱਸਿਆ ਵਾ ਵੀ ਆਪਾਂ ਉਹਨਾਂ ਦੀ ਹਰ ਕੰਮ 'ਚ ਮਦਦ ਕਰਾਂਗੇ। ਜਿੱਥੇ ਕਿਸਾਨਾਂ ਬਾਰੇ ਵੀ ਇਹਨਾਂ ਨੇ ਸਾਨੂੰ ਕਿਹਾ ਵੀ ਜਿਹੜੀ ਕਿਸਾਨਾਂ ਦੀ ਲੁੱਟ ਖਸੁੱਟ ਹੋ ਰਹੀ ਆ, ਜਿੱਥੇ ਜਿੱਥੇ ਵੀ ਹੋ ਰਹੀ ਆ, ਉਹਦੀ ਆਪਾਂ ਇੱਕ ਬੋਰਡ ਦੀ ਤਰਫੋਂ ਉਹਨਾਂ ਦੀ ਰੇਟ ਲਿਸਟਾਂ ਲਾਵਾਂਗੇ। ਜੋ ਸਮਾਨ ਮੰਡੀਆਂ 'ਚ ਜਾਊਗਾ, ਉਹਦੀ ਲਿਸਟ ਵੀ ਲੱਗੇਗੀ, ਆੜ੍ਹਤੀ ਲੁੱਟ ਨਹੀਂ ਸਕਣਗੇ। ਉਸ ਤੋਂ ਬਾਅਦ ਜਿਹੜਾ ਸਮਾਨ ਆੜ੍ਹਤੀਆਂ ਕੋਲ ਲੈ ਕੇ ਦੁਕਾਨਾਂ ਤੇ ਵੇਚਿਆ ਜਾਂਦਾ, ਉਹਦੀ ਵੀ ਲਿਸਟਾਂ ਲੱਗਣਗੀਆਂ। ਇਸ ਤਰੀਕੇ ਨਾਲ ਇਸ ਬੋਰਡ ਦੇ ਥਰੂ ਆਪਾਂ ਸਮਾਜ ਸੇਵੀ ਦੇ ਕੰਮ ਕਰਾਂਗੇ, ਜਿਹੜਾ ਵੀ ਲੋਕਾਂ ਦੇ ਕਲਿਆਣ ਦੇ ਕੰਮ ਆਏਗਾ। ਇੰਨਾ ਹੀ ਕਹਿੰਦਾ, ਬਹੁਤ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ, ਜਿਨ੍ਹਾਂ ਨੇ ਇਸ ਚੀਜ਼ 'ਚ ਸਾਡੀ ਚੋਣ ਕੀਤੀ ਹੈ, ਤੁਹਾਨੂੰ ਇਸ ਕੰਮ ਵੱਲ, ਇਸ ਪਾਸੇ।